ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ। ਹਾਂਜੀ ਦੋਸਤੋ, ਹਾਜ਼ਰ ਹੋਏ ਹਾਂ ਅੱਜ ਇੱਕ ਨਵੀਂ ਕਹਾਣੀ ਦੇ ਨਾਲ। ਘਰ ਦੇ ਬਾਹਰ ਆ ਕੇ ਹਜੇ ਟੈਕਸੀ ਰੁਕੀ ਹੀ ਸੀ ਕਿ ਪ੍ਰੀਤ ਨੇ ਬਾਹਰ ਨਜ਼ਰ ਘੁਮਾ ਕੇ ਵੇਖਿਆ ਤਾਂ ਉਸ ਦੀ ਸੱਸ ਮਲਕੀਤ ਕੌਰ ਟੈਕਸੀ ਵਿੱਚੋਂ ਬਾਹਰ ਨਿਕਲ ਕੇ ਇਸ ਗੱਲ ਦਾ ਇੰਤਜ਼ਾਰ ਕਰ ਰਹੀ ਸੀ ਕਿ ਘਰੋਂ ਕੋਈ ਉਸ ਨੂੰ ਲੈਣ ਆਵੇਗਾ। ਘਰ ਵਿੱਚ ਮਲਕੀਤ ਕੌਰ ਦਾ ਪੁੱਤਰ ਜਗਤਾਰ ਅਤੇ ਉਸ ਦੀ ਨੂੰਹ ਪ੍ਰੀਤ ਮੌਜੂਦ ਸਨ। ਉਹਨਾਂ ਦੋਨਾਂ ਵਿੱਚੋਂ ਕਿਸੇ ਨੇ ਵੀ ਬਾਹਰ ਆਉਣਾ ਜ਼ਰੂਰੀ ਨਾ ਸਮਝਿਆ। ਇੰਨੇ ਨੂੰ ਜਗਤਾਰ ਨੇ ਪ੍ਰੀਤ ਨੂੰ ਪੁੱਛਿਆ, ਪ੍ਰੀਤ, ਬਾਹਰ ਕੌਣ ਆਇਆ? ਤਾਂ ਪ੍ਰੀਤ ਨੇ ਜਵਾਬ ਦਿੱਤਾ, ਹੋਰ ਕੌਣ ਹੋ ਸਕਦਾ, ਤੇਰੀ ਮਾਂ ਆ। ਇੰਨਾ ਕਹਿ ਕੇ ਉਹ ਦਰਵਾਜ਼ਾ ਖੁੱਲ੍ਹਾ ਛੱਡ ਕੇ ਵਾਪਸ ਆਪਣੇ ਕੰਮ ਵਿੱਚ ਲੱਗ ਗਈ। ਦੂਜੇ ਪਾਸੇ ਜਗਤਾਰ ਨੇ ਵੀ ਕੁਝ ਜ਼ਿਆਦਾ ਧਿਆਨ ਨਾ ਦਿੱਤਾ, ਉਹ ਆਪਣਾ ਫੋਨ ਵੇਖਣ ਵਿੱਚ ਹੀ ਲੱਗਿਆ ਰਿਹਾ। ਕੁਝ ਸਮੇਂ ਤੱਕ ਮਲਕੀਤ ਕੌਰ ਬਾਹਰ ਹੀ ਇੰਤਜ਼ਾਰ ਕਰਦੀ ਰਹੀ। ਟੈਕਸੀ ਵਾਲਾ ਵੀ ਚਲਾ ਗਿਆ ਸੀ। ਉਸ ਨੇ ਮਲਕੀਤ ਕੌਰ ਨੂੰ ਕਿਹਾ ਕਿ ਉਸ ਨੇ ਟੈਕਸੀ ਵਾਲੇ ਨੂੰ ਕਹਿ ਕੇ ਆਪਣਾ ਸਮਾਨ ਗੇਟ ਅੱਗੇ ਰਖਵਾ ਲਿਆ ਤੇ ਉਸ ਨੂੰ ਪੈਸੇ ਦੇ ਕੇ ਘਰ ਦੇ ਅੰਦਰ ਆ ਗਈ। ਮਲਕੀਤ ਕੌਰ ਕਾਫ਼ੀ ਕਮਜ਼ੋਰ ਹੋ ਚੁੱਕੀ ਸੀ। ਹੌਲੀ-ਹੌਲੀ ਕਦਮ ਚੁੱਕਦੀ ਹੋਈ ਘਰ ਦੇ ਅੰਦਰ ਆਉਣ ਲੱਗੀ। ਉਹ ਘਰ ਦੇ ਅੰਦਰ ਆਈ ਤੇ ਉਸਨੇ ਵੇਖਿਆ ਕਿ ਉਸਦੇ ਪੁੱਤਰ ਜਗਤਾਰ ਅਤੇ ਨੂੰਹ ਪ੍ਰੀਤ ਦੋਹਾਂ ਨੇ ਉਸ ਵੱਲ ਕੋਈ ਧਿਆਨ ਨਾ ਦਿੱਤਾ। ਦੋਵਾਂ ਦੀ ਬੇਰੁਖੀ ਵੇਖ ਕੇ ਮਲਕੀਤ ਕੌਰ ਦਾ ਦਿਲ ਬਹੁਤ ਦੁਖੀ ਹੋਇਆ ਅਤੇ ਉਹ ਅੰਦਰੋਂ-ਅੰਦਰੀ ਬਹੁਤ ਦੁਖੀ ਹੋਈ। ਲੜਖੜਾਉਂਦੀ ਹੋਈ ਉਹ ਆਪਣੇ ਕਮਰੇ ਵੱਲ ਜਾਣ ਲੱਗੀ ਹੀ ਸੀ ਕਿ ਇੰਨੇ ਵਿੱਚ ਉਸਦੀ ਨੂੰਹ ਪ੍ਰੀਤ ਬੋਲੀ, "ਉੱਧਰ ਕਿੱਥੇ ਚੱਲੀ ਆਂ ਬੇਬੇ? ਹੁਣ ਉਹ ਤੇਰਾ ਕਮਰਾ ਨਹੀਂ ਰਿਹਾ। ਤੇਰਾ ਸਮਾਨ ਚੁੱਕ ਕੇ ਸਟੋਰ ਰੂਮ ਵਿੱਚ ਰਖਵਾ ਦਿੱਤਾ ਹੈ।" ਤੇ ਮਲਕੀਤ ਕੌਰ ਇੱਕ ਪਲ ਲਈ ਰੁਕ ਕੇ ਪ੍ਰੀਤ ਦੇ ਮੂੰਹ ਵੱਲ ਵੇਖਦੀ ਰਹਿ ਗਈ, ਪਰ ਕੁਝ ਬੋਲ ਨਾ ਸਕੀ। ਤੇ ਅੱਖਾਂ ਵਿੱਚੋਂ ਹੰਝੂ ਡਿੱਗਣ ਲੱਗੇ। ਪ੍ਰੀਤ ਨੇ ਹੌਲੀ ਜਿਹੀ ਆਪਣੇ ਪਤੀ ਨੂੰ ਇਸ਼ਾਰੇ ਨਾਲ ਬੇਬੇ ਨੂੰ ਸਮਝਾਉਣ ਲਈ ਕਿਹਾ। ਉਦੋਂ ਹੀ ਜਗਤਾਰ ਨੇ ਆਪਣੀ ਮਾਂ ਵੱਲ ਵੇਖਦਿਆਂ ਬੜੀ ਬੇਫ਼ਿਕਰੀ ਨਾਲ ਕਿਹਾ, "ਬੇਬੇ, ਹੁਣ ਤੈਨੂੰ ਵੱਡੇ ਕਮਰੇ ਦੀ ਕੀ ਲੋੜ ਐ? ਪਹਿਲਾਂ ਤਾਂ ਬਾਪੂ ਜੀ ਹੁੰਦੇ ਸੀ, ਪਰ ਹੁਣ ਤਾਂ ਉਹ ਵੀ ਨਹੀਂ ਰਹੇ। ਵੈਸੇ ਵੀ ਤੇਰਾ ਪੋਤਾ-ਪੋਤੀ ਆਉਣ ਵਾਲੇ ਨੇ, ਹੁਣ ਵੱਡੇ ਕਮਰੇ ਦੀ ਸਾਨੂੰ ਜ਼ਿਆਦਾ ਲੋੜ ਐ। ਇਸ ਲਈ ਅਸੀਂ ਤੇਰਾ ਸਮਾਨ ਚੁੱਕ ਕੇ ਸਟੋਰ ਰੂਮ ਵਿੱਚ ਰੱਖ ਦਿੱਤਾ। ਵੈਸੇ ਤਾਂ ਵੱਡਾ ਕਮਰਾ ਘਰ ਦੇ ਮੁਖੀ ਦਾ ਹੁੰਦਾ, ਪਰ ਬਾਪੂ ਜੀ ਦੇ ਜਾਣ ਤੋਂ ਬਾਅਦ ਘਰ ਦਾ ਮੁਖੀ ਮੈਂ ਹੀ ਹਾਂ।" ਉਹ ਕਹਿੰਦੀ, "ਪੁੱਤ," ਉਸਦੇ ਮੂੰਹੋਂ ਇੰਨਾ ਹੀ ਨਿਕਲਿਆ। ਤਾਂ ਜਗਤਾਰ ਕਹਿੰਦਾ, "ਹੋਰ ਨਹੀਂ ਤਾਂ ਕੀ, ਜੇਕਰ ਮੈਂ ਘਰ ਦੇ ਖਰਚੇ ਕਰਾਂਗਾ ਤਾਂ ਮੁਖੀ ਵੀ ਮੈਂ ਹੀ ਹੋਇਆ ਨਾ, ਇਸ ਲਈ ਹੁਣ ਸਾਰਿਆਂ ਨੂੰ ਮੇਰੀ ਹੀ ਗੱਲ ਮੰਨਣੀ ਪਵੇਗੀ।" ਇਹ ਸੁਣ ਕੇ ਮਲਕੀਤ ਕੌਰ ਦੀਆਂ ਅੱਖਾਂ ਵਿੱਚੋਂ ਹੋਰ ਵੀ ਜ਼ਿਆਦਾ ਹੰਝੂ ਡਿੱਗਣ ਲੱਗ ਪਏ। ਉਸਨੇ ਸਟੋਰ ਰੂਮ ਦੇ ਨਾਲ ਬਣੇ ਹੋਏ ਛੋਟੇ ਕਮਰੇ ਵੱਲ ਵੇਖਿਆ ਤਾਂ ਉਸਦਾ ਪੁੱਤਰ ਬੋਲਿਆ ਕਿ ਪ੍ਰੀਤ ਦੀ ਡਿਲੀਵਰੀ ਲਈ ਉਸਦੀ ਭੈਣ ਆ ਰਹੀ ਹੈ, ਉਸਨੂੰ ਕੋਈ ਪਰੇਸ਼ਾਨੀ ਨਾ ਹੋਵੇ, ਇਸ ਲਈ ਉਹ ਛੋਟਾ ਕਮਰਾ ਉਹਦੇ ਲਈ ਰੱਖਿਆ ਤੇ ਡਰਾਇੰਗ ਰੂਮ ਵਿੱਚ ਤਾਂ ਤੁਹਾਨੂੰ ਪਤਾ ਹੀ ਹੈ ਕਿ ਰਿਸ਼ਤੇਦਾਰ ਆਉਂਦੇ ਜਾਂਦੇ ਰਹਿੰਦੇ ਨੇ। ਕੱਲ੍ਹ ਨੂੰ ਜੇਕਰ ਕੋਈ ਬੱਚਾ ਹੁੰਦਾ ਹੈ ਤੇ ਕੋਈ ਪ੍ਰੋਗਰਾਮ ਕਰਾਂਗੇ ਤਾਂ ਵੀ ਮਹਿਮਾਨ ਆਇਆ ਕਰਨਗੇ, ਉਹਨਾਂ ਦੇ ਬੈਠਣ ਉੱਠਣ ਦਾ ਇੰਤਜ਼ਾਮ ਤਾਂ ਕਰਨਾ ਹੀ ਪਵੇਗਾ। ਇਸ ਲਈ ਡਰਾਇੰਗ ਰੂਮ ਸਾਫ਼ ਸੁਥਰਾ ਕਰਕੇ ਰੱਖਿਆ ਹੈ। ਜਗਤਾਰ ਦੀਆਂ ਗੱਲਾਂ ਸੁਣ ਕੇ ਮਲਕੀਤ ਕੌਰ ਦੇ ਪੈਰਾਂ ਨੂੰ ਜਿਵੇਂ ਕਿਸੇ ਜ਼ੰਜੀਰਾਂ ਨੇ ਬੰਨ੍ਹ ਲਿਆ ਹੋਵੇ। ਉਸਦੇ ਕਦਮ ਸਟੋਰ ਰੂਮ ਵੱਲ ਵਧ ਹੀ ਨਹੀਂ ਰਹੇ ਸਨ। ਬੜੀ ਮੁਸ਼ਕਲ ਨਾਲ ਉਸਨੇ ਇੱਕ ਕਦਮ ਸਟੋਰ ਰੂਮ ਵੱਲ ਵਧਾਇਆ ਤਾਂ ਉਸਦਾ ਪੁੱਤਰ ਕਹਿੰਦਾ, ਮਾਂ, ਆਪਣਾ ਸਮਾਨ ਤਾਂ ਲੈ ਕੇ ਜਾ ਤੇ ਦਰਵਾਜ਼ਾ ਵੀ ਬੰਦ ਕਰ ਦੇ, ਜੇਕਰ ਕੁਝ ਖਾਣਾ ਪੀਣਾ ਹੋਇਆ ਤਾਂ ਰਸੋਈ ਵਿੱਚੋਂ ਲੈ ਲਿਓ। ਮਲਕੀਤ ਕੌਰ ਹੌਲੀ-ਹੌਲੀ ਬੜੀ ਮੁਸ਼ਕਲ ਨਾਲ ਦਰਵਾਜ਼ੇ ਕੋਲ ਆਈ ਅਤੇ ਆਪਣੇ ਸਮਾਨ ਨੂੰ ਘੜੀਸਦਿਆਂ ਹੋਇਆਂ ਸਟੋਰ ਰੂਮ ਵਿੱਚ ਲੈ ਗਈ। ਉੱਥੇ ਜਾ ਕੇ ਵੇਖਿਆ ਤਾਂ ਇੱਕ ਛੋਟਾ ਜਿਹਾ ਮੰਜਾ ਪਿਆ ਹੋਇਆ ਸੀ ਤੇ ਉਸਦੇ ਵਿਆਹ ਦੀ ਪੁਰਾਣੀ ਅਲਮਾਰੀ ਵੀ ਉੱਥੇ ਹੀ ਰੱਖ ਦਿੱਤੀ ਗਈ ਸੀ ਤੇ ਨਾਲੇ ਇੱਕ ਟੁੱਟਿਆ ਜਿਹਾ ਮੇਜ਼, ਜਿਸ ਨੂੰ ਮਲਕੀਤ ਕੌਰ ਨੇ ਕਈ ਵਾਰ ਵੇਚਣ ਦੀ ਕੋਸ਼ਿਸ਼ ਕੀਤੀ, ਪਰ ਉਸਦੇ ਪਤੀ ਨੇ ਉਸਨੂੰ ਵੇਚਣ ਨਹੀਂ ਦਿੱਤਾ ਸੀ। ਕਹਿੰਦੇ ਸਨ ਕਿ ਇਹ ਕਿਹੜਾ ਖਰਾਬ ਹੋਇਆ, ਕੀ ਪਤਾ ਕਦੋਂ ਕੰਮ ਆ ਜਾਵੇ। ਪਰ ਇਹ ਨਹੀਂ ਪਤਾ ਸੀ ਕਿ ਇਹ ਮੇਜ਼ ਮਲਕੀਤ ਕੌਰ ਦੇ ਹੀ ਕੰਮ ਆਵੇਗਾ। ਅੱਖਾਂ ਵਿੱਚ ਹੰਝੂ ਲੈ ਕੇ ਉਹ ਮੰਜੇ 'ਤੇ ਬੈਠ ਗਈ। ਤਿੰਨ ਮਹੀਨੇ ਪਹਿਲਾਂ ਤਾਂ ਸਭ ਕੁਝ ਠੀਕ-ਠਾਕ ਚੱਲ ਰਿਹਾ ਸੀ। ਹਜੇ ਤਾਂ ਚਾਰ ਮਹੀਨੇ ਹੋਏ ਐ, ਪਿਓ ਦੇ ਡਰ ਤੋਂ ਹੀ ਸਹੀ, ਸੇਵਾ ਤਾਂ ਕਰਦੇ ਸੀ। ਘਰ ਵਿੱਚ ਖੁਸ਼ੀਆਂ ਭਰਿਆ ਮਾਹੌਲ ਰਹਿੰਦਾ ਸੀ। ਇੱਕ ਦਿਨ ਬਿੱਕਰ ਸਿੰਘ ਨੇ ਆਪਣੇ ਪਿੰਡ ਜਾਣ ਦੀ ਜਿੱਦ ਕੀਤੀ ਤਾਂ ਮਲਕੀਤ ਕੌਰ ਨੇ ਮਨ੍ਹਾ ਕਰ ਦਿੱਤਾ ਕਿ ਰਹਿਣ ਦਿਓ, ਨੂੰਹ ਦਾ ਪੰਜਵਾਂ ਮਹੀਨਾ ਚੱਲ ਰਿਹਾ, ਇਸ ਤਰ੍ਹਾਂ ਉਸਨੂੰ ਇਕੱਲੀ ਛੱਡ ਕੇ ਜਾਣਾ ਚੰਗਾ ਨਹੀਂ ਲੱਗਦਾ। ਪਰ ਜਗਤਾਰ ਤੇ ਪ੍ਰੀਤ ਕਹਿਣ ਲੱਗੇ ਤੇ ਉਹ ਉਸ ਨਾਲ ਪਿੰਡ ਚਲੀ ਗਈ। ਉੱਥੇ ਉਸਦੇ ਜੇਠ-ਜਠਾਣੀ, ਦਿਓਰ-ਦਰਾਣੀ ਸਾਰਿਆਂ ਦਾ ਪਰਿਵਾਰ ਸੀ। ਉੱਥੇ ਜਾਣ ਤੋਂ ਕੁਝ ਦਿਨ ਬਾਅਦ ਹੀ ਬਿੱਕਰ ਸਿੰਘ ਦੀ ਛਾਤੀ ਵਿੱਚ ਦਰਦ ਹੋਇਆ ਤੇ ਤਬੀਅਤ ਵਿਗੜ ਗਈ ਅਤੇ ਕੁਝ ਘੰਟਿਆਂ ਬਾਅਦ ਹੀ ਬਿੱਕਰ ਸਿੰਘ ਨੇ ਦਮ ਤੋੜ ਦਿੱਤਾ। ਸਭ ਕੁਝ ਉੱਥੇ ਹੀ ਰੁਕ ਗਿਆ ਅਤੇ ਉਹਨਾਂ ਦਾ ਅੰਤਿਮ ਸੰਸਕਾਰ ਉਸ ਪਿੰਡ ਵਿੱਚ ਹੀ ਕੀਤਾ ਗਿਆ। ਬਾਰਾਂ ਦਿਨਾਂ ਦੀਆਂ ਅੰਤਿਮ ਰਸਮਾਂ ਤੋਂ ਬਾਅਦ ਜਗਤਾਰ ਅਤੇ ਪ੍ਰੀਤ ਤਾਂ ਘਰ ਵਾਪਸ ਆ ਗਏ ਸਨ, ਪਰ ਮਲਕੀਤ ਕੌਰ ਨੂੰ ਉਸਦੇ ਜੇਠ-ਜਠਾਣੀ ਨੇ ਉੱਥੇ ਹੀ ਰੱਖ ਲਿਆ ਸੀ। ਅੱਜ ਸਵਾ ਮਹੀਨੇ ਬਾਅਦ ਉਹ ਪਿੰਡੋਂ ਵਾਪਸ ਆਈ ਸੀ, ਉਹ ਵੀ ਇਕੱਲੀ। ਉੱਥੇ ਤਾਂ ਪੂਰਾ ਪਰਿਵਾਰ ਉਸਨੂੰ ਸਟੇਸ਼ਨ ਛੱਡਣ ਆਇਆ ਸੀ, ਪਰ ਇੱਥੇ ਉਸਦੇ ਪੁੱਤਰ ਨੇ ਉਸਨੂੰ ਸਟੇਸ਼ਨ ਤੱਕ ਲੈ ਕੇ ਆਉਣਾ ਵੀ ਜ਼ਰੂਰੀ ਨਾ ਸਮਝਿਆ ਤੇ ਅੱਗੋਂ ਕਹਿ ਰਿਹਾ ਸੀ, ਬਹੁਤ ਜ਼ਰੂਰੀ ਕੰਮ ਹੈ। ਇੱਥੇ ਆ ਕੇ ਵੇਖਿਆ ਤਾਂ ਮੋਬਾਇਲ 'ਤੇ ਮੈਚ ਦੇਖ ਰਿਹਾ ਸੀ। ਨਾਲ ਹੀ ਘਰ ਦਾ ਸਾਰਾ ਸਿਸਟਮ ਬਦਲ ਚੁੱਕਿਆ ਸੀ। ਇੰਨੀ ਜਲਦੀ ਉਸਦੇ ਨੂੰਹ ਪੁੱਤਰ ਉਸ ਨਾਲੋਂ ਮੂੰਹ ਮੋੜ ਲੈਣਗੇ?
ਇਸ ਦੀ ਤਾਂ ਉਸਨੇ ਕਲਪਨਾ ਵੀ ਨਹੀਂ ਕੀਤੀ ਸੀ। ਵੱਡੇ ਕਮਰੇ ਤੋਂ ਸਿੱਧਾ ਸਟੋਰ ਰੂਮ ਵਿੱਚ ਪਹੁੰਚਾ ਦਿੱਤਾ। ਮਲਕੀਤ ਕੌਰ ਹਜੇ ਸਭ ਕੁਝ ਸੋਚ ਹੀ ਰਹੀ ਸੀ ਕਿ ਇੰਨੇ ਨੂੰ ਬਾਹਰੋਂ ਉਸਦੇ ਕੰਨੀਂ ਰੌਲਾ ਪੈਣ ਲੱਗਿਆ। ਬਾਹਰ ਜਾ ਕੇ ਵੇਖਿਆ ਤਾਂ ਮਲਕੀਤ ਕੌਰ ਦੇ ਲਈ ਨਾ ਉੱਠਣ ਵਾਲੇ ਨੂੰਹ ਪੁੱਤਰ ਪ੍ਰੀਤ ਦੇ ਪੇਕਿਆਂ ਦਾ ਸਵਾਗਤ ਕਰ ਰਹੇ ਸਨ। ਮਲਕੀਤ ਕੌਰ ਨੂੰ ਇੰਨਾ ਟਾਈਮ ਹੋ ਗਿਆ ਘਰ ਆਈ ਨੂੰ, ਕਿਸੇ ਨੇ ਇੱਕ ਗਿਲਾਸ ਪਾਣੀ ਤੱਕ ਨਹੀਂ ਪੁੱਛਿਆ। ਉੱਥੇ ਨੂੰਹ ਦੇ ਪੇਕਿਆਂ ਲਈ ਪੁੱਤ ਰਸੋਈ ਵਿੱਚੋਂ ਖੁਦ ਪਾਣੀ ਲਿਆ ਕੇ ਦੇ ਰਿਹਾ ਸੀ। ਇੰਨੇ ਲੋਕਾਂ ਦੇ ਵਿੱਚ ਮਲਕੀਤ ਕੌਰ ਆਪਣੇ ਆਪ ਨੂੰ ਇਕੱਲਾ ਮਹਿਸੂਸ ਕਰ ਰਹੀ ਸੀ ਤੇ ਉਹ ਵਾਪਸ ਜਾ ਕੇ ਉਸੇ ਕਮਰੇ ਵਿੱਚ ਬੈਠ ਗਈ, ਜਿਹੜਾ ਕਮਰਾ ਉਸਨੂੰ ਰਹਿਣ ਲਈ ਦੇ ਦਿੱਤਾ ਸੀ। ਉਹ ਤਿੰਨ ਘੰਟਿਆਂ ਤੱਕ ਉੱਥੇ ਹੀ ਬੈਠੀ ਰਹੀ। ਕਿਸੇ ਨੇ ਉਸਨੂੰ ਕੋਈ ਚਾਹ ਪਾਣੀ ਜਾਂ ਫਿਰ ਨਾਸ਼ਤਾ ਤੱਕ ਨਾ ਪੁੱਛਿਆ। ਤਿੰਨ ਘੰਟਿਆਂ ਬਾਅਦ ਲੱਗਿਆ ਕਿ ਪ੍ਰੀਤ ਦੇ ਪੇਕੇ ਵਾਪਸ ਜਾ ਚੁੱਕੇ ਨੇ। ਸ਼ਾਇਦ ਉਹ ਉਸਦੀ ਭੈਣ ਤੇ ਮੰਮੀ ਨੂੰ ਛੱਡਣ ਆਏ ਸੀ, ਕਿਉਂਕਿ ਉਹ ਦੋਵੇਂ ਹੀ ਹੁਣ ਘਰ ਵਿੱਚ ਮੌਜੂਦ ਸਨ। ਉਹਨਾਂ ਦੀ ਹੀ ਆਵਾਜ਼ ਆ ਰਹੀ ਸੀ ਬਾਹਰੋਂ ਤੇ ਮਲਕੀਤ ਕੌਰ ਨੂੰ ਭੁੱਖ ਵੀ ਲੱਗ ਚੁੱਕੀ ਸੀ। ਥੱਕ ਹਾਰ ਕੇ ਉਹ ਆਪ ਹੀ ਉੱਠੀ ਤੇ ਰਸੋਈ ਵਿੱਚ ਗਈ, ਪਰ ਉੱਥੇ ਖਾਣ ਨੂੰ ਕੁਝ ਵੀ ਨਹੀਂ ਸੀ। ਖਾਣਾ ਵੀ ਬਾਹਰੋਂ ਮੰਗਵਾਇਆ ਗਿਆ ਸੀ ਤੇ ਜੂਠੇ ਭਾਂਡੇ ਸਭ ਕੁਝ ਦੱਸ ਰਹੇ ਸਨ। ਇੰਨੇ ਨੂੰ ਪ੍ਰੀਤ ਅੰਦਰ ਆਈ ਤੇ ਕਹਿੰਦੀ, ਬੇਬੇ ਜੀ, ਕੀ ਲੱਭ ਰਹੇ ਹੋ? ਖਾਣਾ ਤਾਂ ਬਚਿਆ ਹੀ ਨਹੀਂ, ਨਾ ਹੀ ਮੈਨੂੰ ਯਾਦ ਰਿਹਾ ਕਿ ਤੁਹਾਡੇ ਲਈ ਖਾਣਾ ਰੱਖ ਲਵਾਂ। ਤੁਸੀਂ ਏਦਾਂ ਕਰੋ, ਦੁੱਧ ਨਾਲ ਬਿਸਕੁਟ ਖਾ ਲਵੋ ਜਾਂ ਫਿਰ ਆਪਣੇ ਲਈ ਕੁਝ ਬਣਾ ਲਵੋ। ਮੇਰੇ 'ਚ ਤਾਂ ਹੁਣ ਹਿੰਮਤ ਨਹੀਂ ਰਹੀ ਖਾਣਾ ਬਣਾਉਣ ਦੀ। ਇੰਨਾ ਕਹਿ ਕੇ ਪ੍ਰੀਤ ਰਸੋਈ ਵਿੱਚੋਂ ਬਾਹਰ ਆ ਗਈ। ਮਲਕੀਤ ਕੌਰ ਵਿੱਚ ਵੀ ਕੁਝ ਬਣਾਉਣ ਦੀ ਹਿੰਮਤ ਨਹੀਂ ਸੀ। ਇੱਕ ਤਾਂ ਸਵਾ ਮਹੀਨੇ ਪਹਿਲੇ ਗਮ ਉਸਦੇ ਅੰਦਰੋਂ ਨਹੀਂ ਗਿਆ ਸੀ, ਕਿਉਂਕਿ ਕਿਸੇ ਦੀ ਅਚਾਨਕ ਮੌਤ ਤਾਂ ਵੈਸੇ ਵੀ ਬੰਦੇ ਦੀ ਅੰਦਰਲੀ ਹਿੰਮਤ ਨੂੰ ਤੋੜ ਦਿੰਦੀ ਹੈ। ਪਰ ਇਹ ਤਾਂ ਫਿਰ ਵੀ ਉਸਦਾ ਪਤੀ ਸੀ, ਹਿੰਮਤ ਹੁੰਦੀ ਵੀ ਕਿੱਥੋਂ। ਟ੍ਰੇਨ ਦਾ ਥਕਾ ਦੇਣ ਵਾਲਾ ਇੰਨਾ ਲੰਬਾ ਸਫ਼ਰ ਸੀ ਤੇ ਉਹ ਆਪਣੇ ਲਈ ਇੱਕ ਗਿਲਾਸ ਪਾਣੀ ਲੈ ਕੇ ਕਮਰੇ ਵਿੱਚ ਆ ਗਈ। ਕੁਝ ਦੇਰ ਬੈਠੀ ਉਹ ਰੋਂਦੀ ਰਹੀ। ਫਿਰ ਉਸਦੇ ਯਾਦ ਆਇਆ ਕਿ ਉੱਥੋਂ ਆਉਂਦੇ ਉਸਦੀ ਦਰਾਣੀ ਨੇ ਕੁਝ ਰੋਟੀਆਂ ਪੈਕ ਕਰਕੇ ਦਿੱਤੀਆਂ ਸਨ, ਜਿਸ ਵਿੱਚੋਂ ਉਸਨੇ ਰਸਤੇ ਵਿੱਚ ਸਿਰਫ਼ ਇੱਕ ਹੀ ਰੋਟੀ ਖਾਧੀ ਸੀ। ਉਹ ਬੈਗ ਵਿੱਚੋਂ ਰੋਟੀ ਕੱਢ ਕੇ ਵੇਖਦੀ ਹੈ ਕਿ ਸਬਜ਼ੀ ਤਾਂ ਖ਼ਰਾਬ ਹੋ ਚੁੱਕੀ ਸੀ, ਪਰ ਰੋਟੀਆਂ ਠੀਕ ਸੀ। ਉਹ ਰੋਟੀ ਖਾ ਕੇ ਪਾਣੀ ਦਾ ਗਿਲਾਸ ਪੀ ਕੇ ਮੰਜੇ 'ਤੇ ਲੰਮੀ ਪੈ ਗਈ। ਇੱਧਰ-ਉੱਧਰ ਪਾਸੇ ਲੈਂਦੀ ਰਹੀ ਤੇ ਕਾਫ਼ੀ ਦੇਰ ਤੱਕ ਉਸਨੂੰ ਨੀਂਦ ਆਈ ਤੇ ਇਸੇ ਕਾਰਨ ਉਸਦੀ ਸਵੇਰੇ ਅੱਖ ਵੀ ਲੇਟ ਖੁੱਲ੍ਹੀ। ਉੱਠ ਕੇ ਬਾਹਰ ਆਈ ਤਾਂ ਵੇਖਿਆ ਕਿ ਸਾਰੇ ਹੱਸ-ਹੱਸ ਕੇ ਚਾਹ ਨਾਸ਼ਤਾ ਕਰ ਰਹੇ ਸਨ। ਸਾਰਿਆਂ ਦੀ ਪਲੇਟ ਵਿੱਚ ਗਰਮ-ਗਰਮ ਪਨੀਰ ਦੇ ਪਕੌੜੇ ਤੇ ਬਰੈੱਡ ਨਜ਼ਰ ਆ ਰਹੇ ਸਨ। ਮਲਕੀਤ ਕੌਰ ਨੂੰ ਵੇਖਦਿਆਂ ਹੀ ਸਾਰੇ ਚੁੱਪ ਹੋ ਗਏ। ਇੰਨੇ ਨੂੰ ਜਗਤਾਰ ਬੋਲਿਆ, ਬੇਬੇ, ਤੁਸੀਂ ਆਪਣੇ ਕਮਰੇ ਵਿੱਚ ਬੈਠੋ, ਤੁਹਾਡਾ ਨਾਸ਼ਤਾ ਮੈਂ ਕਮਰੇ ਵਿੱਚ ਹੀ ਲੈ ਕੇ ਆਉਂਦਾ ਹਾਂ। ਉਸਦੀ ਗੱਲ ਮੰਨ ਕੇ ਮਲਕੀਤ ਕੌਰ ਵਾਪਸ ਕਮਰੇ ਵਿੱਚ ਚਲੀ ਗਈ। ਥੋੜ੍ਹੀ ਦੇਰ ਬਾਅਦ ਜਗਤਾਰ ਚਾਹ ਨਾਸ਼ਤਾ ਲੈ ਕੇ ਕਮਰੇ ਵਿੱਚ ਆਇਆ ਤੇ ਚਾਹ ਨਾਸ਼ਤਾ ਦੇ ਕੇ ਕਹਿੰਦਾ, ਬੇਬੇ ਆਹ ਲਓ ਚਾਹ ਪੀ ਲਓ ਤੇ ਰੱਬ ਦਾ ਵਾਸਤਾ ਆਪਣੇ ਕਮਰੇ ਵਿੱਚ ਹੀ ਰਿਹਾ ਕਰੋ। ਮਲਕੀਤ ਕੌਰ ਬੜੀ ਹੈਰਾਨ ਹੋ ਕੇ ਆਪਣੇ ਪੁੱਤਰ ਦੇ ਮੂੰਹ ਵੱਲ ਵੇਖਣ ਲੱਗੀ। ਉਸ ਦੀਆਂ ਸਵਾਲ ਭਰੀਆਂ ਨਜ਼ਰਾਂ ਨੂੰ ਵੇਖਦਿਆਂ ਹੋਇਆਂ ਉਸ ਦਾ ਪੁੱਤਰ ਬੋਲਿਆ, ਕੀ ਵੇਖ ਰਹੀ ਆਂ ਬੇਬੇ? ਮੈਨੂੰ ਪਤਾ ਕਿ ਬਾਪੂ ਦੇ ਜਾਣ ਦਾ ਤੈਨੂੰ ਬਹੁਤ ਦੁੱਖ ਹੈ, ਪਰ ਕਰ ਵੀ ਕੀ ਸਕਦੇ ਹਾਂ, ਉਹਨਾਂ ਦੀ ਉਮਰ ਹੋ ਚੁੱਕੀ ਸੀ, ਇਸ ਲਈ ਉਹ ਇਸ ਦੁਨੀਆਂ ਤੋਂ ਚਲੇ ਗਏ। ਪਰ ਜੇਕਰ ਤੁਸੀਂ ਇਸ ਤਰ੍ਹਾਂ ਵਾਰ-ਵਾਰ ਦੁਖੀ ਚਿਹਰਾ ਲੈ ਕੇ ਪ੍ਰੀਤ ਦੇ ਸਾਹਮਣੇ ਆਉਂਗੇ ਤਾਂ ਹੋਣ ਵਾਲੇ ਬੱਚੇ 'ਤੇ ਬੁਰਾ ਅਸਰ ਪਵੇਗਾ। ਇਸ ਲਈ ਕਹਿ ਰਿਹਾ ਹਾਂ ਕਿ ਤੁਸੀਂ ਅੰਦਰ ਹੀ ਰਿਹਾ ਕਰੋ। ਵੈਸੇ ਵੀ ਕਹਿੰਦੇ ਨੇ ਕਿ ਇੱਕ ਵਿਧਵਾ। ਬੋਲਦਿਆਂ-ਬੋਲਦਿਆਂ ਉਸ ਦਾ ਪੁੱਤਰ ਇੱਕਦਮ ਚੁੱਪ ਹੋ ਗਿਆ ਤੇ ਬਾਹਰ ਚਲਾ ਗਿਆ। ਮਲਕੀਤ ਕੌਰ ਆਪਣੇ ਪੁੱਤਰ ਦੀਆਂ ਗੱਲਾਂ ਸੁਣ ਕੇ ਸੁੰਨ ਹੋ ਗਈ। ਉਸ ਦਾ ਦਿਲ ਉੱਚੀ-ਉੱਚੀ ਰੋ ਰਿਹਾ ਸੀ। ਉਸ ਨੂੰ ਸਮਝ ਨਹੀਂ ਆ ਰਿਹਾ ਸੀ ਕਿ ਉਸ ਦੇ ਪੁੱਤਰ ਦੇ ਅੰਦਰ ਦਿਲ ਹੈ ਜਾਂ ਪੱਥਰ। ਉਹ ਆਪਣੀ ਬੇਬੇ ਦੇ ਲਈ ਇੰਨਾ ਮਾੜਾ ਕਿਵੇਂ ਸੋਚ ਸਕਦਾ ਹੈ? ਜੇਕਰ ਉਸ ਦੀ ਬੇਬੇ ਵਿਧਵਾ ਹੋ ਚੁੱਕੀ ਹੈ ਤਾਂ ਉਸ ਦਾ ਪਰਛਾਵਾਂ ਆਪਣੀ ਪਤਨੀ ਤੇ ਹੋਣ ਵਾਲੇ ਬੱਚੇ 'ਤੇ ਨਹੀਂ ਪਵਾਉਣਾ ਚਾਹੁੰਦਾ। ਹਜੇ ਤਾਂ ਤਿੰਨ ਦਿਨਾਂ ਵਿੱਚ ਹੀ ਉਸ ਨੇ ਇੰਨਾ ਕੁਝ ਵਿਖਾ ਦਿੱਤਾ। ਇਸ ਤਰ੍ਹਾਂ ਤਾਂ ਮੇਰੀ ਜ਼ਿੰਦਗੀ ਨਰਕ ਬਣ ਜਾਵੇਗੀ। ਇਹੀ ਸੋਚ-ਸੋਚ ਕੇ ਮਲਕੀਤ ਕੌਰ ਨੇ ਚਾਹ ਵੀ ਨਾ ਪੀਤੀ ਤੇ ਉਹ ਹੌਂਕਿਆਂ ਨਾਲ ਰੋਣ ਲੱਗ ਪਈ। ਉਹ ਇੰਨੀ ਉੱਚੀ ਰੋ ਰਹੀ ਸੀ, ਪਰ ਉਸ ਨੂੰ ਚੁੱਪ ਕਰਵਾਉਣ ਵਾਲਾ ਕੋਈ ਵੀ ਨਹੀਂ ਸੀ। ਆਖਿਰਕਾਰ ਰੋ ਕੇ ਹੌਸਲਾ ਕਰਕੇ ਆਪਣੇ ਆਪ ਚੁੱਪ ਹੋ ਗਈ ਅਤੇ ਚੁੰਨੀ ਦੇ ਪੱਲੇ ਨਾਲ ਆਪਣੇ ਹੰਝੂ ਪੂੰਝ ਲਏ। ਕੁਝ ਟਾਈਮ ਮੱਥੇ 'ਤੇ ਹੱਥ ਰੱਖ ਬੈਠੀ ਰਹੀ। ਫਿਰ ਉਸਨੇ ਇੱਕ ਫੈਸਲਾ ਕੀਤਾ ਤੇ ਜਦੋਂ ਰਾਤ ਨੂੰ ਉਸਦਾ ਪੁੱਤ ਆਪਣੇ ਕੰਮ ਤੋਂ ਵਾਪਸ ਘਰ ਆ ਗਿਆ ਤਾਂ ਸਾਰੇ ਜਣੇ ਬਾਹਰ ਵਾਲੇ ਕਮਰੇ ਵਿੱਚ ਬੈਠ ਕੇ ਇੱਕ ਦੂਜੇ ਨਾਲ ਹਾਸਾ ਮਜ਼ਾਕ ਕਰ ਰਹੇ ਸਨ ਤਾਂ ਮਲਕੀਤ ਕੌਰ ਵੀ ਉਸ ਕਮਰੇ ਵਿੱਚ ਆ ਗਈ ਤੇ ਉੱਥੇ ਸੋਫੇ 'ਤੇ ਬੈਠ ਗਈ। ਉਸਦੇ ਆਉਂਦਿਆਂ ਹੀ ਸਾਰੇ ਚੁੱਪ ਹੋ ਗਏ ਤੇ ਜਗਤਾਰ ਨੇ ਕੌੜਾ ਜਿਹਾ ਝਾਕਦਿਆਂ ਅੱਖਾਂ ਹੀ ਅੱਖਾਂ ਵਿੱਚ ਕਿਹਾ ਕਿ ਤੁਹਾਨੂੰ ਸਵੇਰੇ ਕੀ ਸਮਝਾਇਆ ਸੀ, ਫਿਰ ਕਮਰੇ 'ਚੋਂ ਬਾਹਰ ਕਿਉਂ ਆਈ? ਪਰ ਮਲਕੀਤ ਕੌਰ ਚੁੱਪਚਾਪ ਆਪਣੇ ਪੁੱਤਰ ਵੱਲ ਵੇਖਦੀ ਰਹੀ ਤੇ ਉਸਦਾ ਪੁੱਤਰ ਬੋਲ ਪਿਆ ਕਿ ਬੇਬੇ, ਮੈਂ ਸਵੇਰੇ ਤੈਨੂੰ ਕੀ ਸਮਝਾਇਆ ਸੀ, ਫਿਰ ਵੀ ਤੂੰ ਬਾਹਰ ਆ ਗਈ? ਮੈਂ ਕਿਹਾ ਸੀ ਕਿ ਤੁਹਾਡਾ ਪਰਛਾਵਾਂ ਮੇਰੇ ਬੱਚੇ ਲਈ ਮਾੜਾ ਸਾਬਤ ਹੋਵੇਗਾ। ਇਹ ਸੁਣ ਕੇ ਮਲਕੀਤ ਕੌਰ ਨੇ ਉਸਨੂੰ ਮੁਸਕਰਾਉਂਦਿਆਂ ਹੋਇਆਂ ਕਿਹਾ, ਹਾਂ ਯਾਦ ਹੈ ਪੁੱਤ, ਤੂੰ ਮੈਨੂੰ ਕਿਹਾ ਸੀ ਕਿ ਮੇਰਾ ਪਰਛਾਵਾਂ ਤੇਰੇ ਬੱਚੇ ਲਈ ਠੀਕ ਨਹੀਂ ਕਿਉਂਕਿ ਮੈਂ ਵਿਧਵਾ ਹੋ ਚੁੱਕੀ ਹਾਂ। ਜੇਕਰ ਮੇਰਾ ਪਰਛਾਵਾਂ ਤੇਰੀ ਪਤਨੀ ਅਤੇ ਬੱਚੇ ਲਈ ਠੀਕ ਨਹੀਂ ਤਾਂ ਤੂੰ ਆਪਣੀ ਪਤਨੀ ਨੂੰ ਲੈ ਕੇ ਇੱਥੋਂ ਕਿਤੇ ਹੋਰ ਚਲਾ ਜਾ। ਮਲਕੀਤ ਕੌਰ ਦੀ ਗੱਲ ਸੁਣ ਕੇ ਉਸਦਾ ਪੁੱਤ ਭੜਕ ਉੱਠਿਆ ਤੇ ਕਹਿੰਦਾ, ਕਿ ਮੈਂ ਕਿਉਂ ਘਰ ਛੱਡ ਕੇ ਜਾਵਾਂ, ਹੁਣ ਘਰ ਦਾ ਅਸਲੀ ਮੁਖੀ ਤਾਂ ਮੈਂ ਹੀ ਹਾਂ ਤੇ ਤੁਸੀਂ ਮੇਰੇ ਨਾਲ ਇਸ ਤਰ੍ਹਾਂ ਗੱਲ ਨਹੀਂ ਕਰ ਸਕਦੇ। ਇਹ ਗੱਲ ਸੁਣ ਕੇ ਮਲਕੀਤ ਕੌਰ ਹੱਸਣ ਲੱਗ ਪਈ ਤੇ ਕਹਿੰਦੀ, ਅੱਛਾ ਸਰਦਾਰ ਜੀ, ਮੈਂ ਤੁਹਾਨੂੰ ਇੱਕ ਗੱਲ ਸਮਝਾ ਦੇਵਾਂ ਕਿ ਇਹ ਸਾਰਾ ਘਰ ਤੇ ਜ਼ਮੀਨ ਸਭ ਕੁਝ ਮੇਰੇ ਨਾਮ ਹੈ ਤੇ ਫਿਰ ਕਿਸ ਹੱਕ ਨਾਲ ਤੁਸੀਂ ਆਪਣੇ ਆਪ ਨੂੰ ਘਰ ਦਾ ਮੁਖੀ ਕਹਿ ਰਹੇ ਹੋ? ਉਦੋਂ ਹੀ ਉਸਦੀ ਨੂੰਹ ਬੋਲੀ, ਬੇਬੇ ਜੀ, ਤੁਹਾਨੂੰ ਦੱਸ ਦੇਵਾਂ ਕਿ ਘਰ ਦੇ ਸਾਰੇ ਖਰਚੇ ਹੁਣ ਇਹ ਚੱਕਦੇ ਨੇ, ਇਸ ਲਈ ਆਟੇ ਦਾਲ ਦੇ ਪੈਸੇ ਕਮਾਉਣਾ ਤੁਹਾਡੇ ਵੱਸ ਦੀ ਗੱਲ ਨਹੀਂ ਰਹੀ। ਤੇ ਉਦੋਂ ਹੀ ਮਲਕੀਤ ਕੌਰ ਖੜ੍ਹੀ ਹੋ ਕੇ ਬੋਲੀ, ਅੱਛਾ, ਉਸਦੀ ਚਿੰਤਾ ਤੁਸੀਂ ਨਾ ਕਰੋ, ਵੈਸੇ ਵੀ ਤੇਰੇ ਪਤੀ ਦੇ ਹੱਥ ਦਾ ਹਜੇ ਤੱਕ ਆਟਾ ਦਾਲ ਮੈਂ ਖਾਧਾ ਨਹੀਂ। ਜਦੋਂ ਤੱਕ ਤੇਰਾ ਸਹੁਰਾ ਜਿਉਂਦਾ ਸੀ ਉਸਨੇ ਘਰ ਦਾ ਸਾਰਾ ਖਰਚਾ ਦਿੱਤਾ ਸੀ। ਜਦੋਂ ਉਸਦੀ ਮੌਤ ਹੋਈ ਤਾਂ ਮੈਂ ਪਿੰਡ ਵਿੱਚ ਸੀ ਤੇ ਜਦੋਂ ਦੀ ਮੈਂ ਇੱਥੇ ਆਈ ਹਾਂ ਮੈਂ ਤੁਹਾਡੇ ਘਰ ਦਾ ਕੁਝ ਨਹੀਂ ਖਾਧਾ, ਇਸ ਲਈ ਮੈਨੂੰ ਆਟੇ ਦਾਲ ਦਾ ਰੋਹਬ ਵਿਖਾਉਣ ਦੀ ਲੋੜ ਨਹੀਂ। ਮੈਂ ਆਪਣੇ ਰਾਸ਼ਨ ਦਾ ਖੁਦ ਬੰਦੋਬਸਤ ਕਰ ਲਵਾਂਗੀ। ਤੇ ਤੁਸੀਂ ਦੋਵੇਂ ਆਪਣਾ ਬੰਦੋਬਸਤ ਕਿਤੇ ਹੋਰ ਕਰ ਲਵੋ। ਮਲਕੀਤ ਕੌਰ ਦਾ ਬਦਲਿਆ ਰੂਪ ਵੇਖ ਕੇ ਉਸਦੀ ਕੁੜਮਣੀ ਵੀ ਬੋਲ ਪਈ, ਭੈਣ ਜੀ, ਤੁਸੀਂ ਤਾਂ ਜਵਾਕਾਂ ਦੀ ਗੱਲ ਨੂੰ ਦਿਲ ਤੇ ਲਾ ਕੇ ਬੈਠ ਗਏ, ਬੱਚੇ ਨੇ, ਮਾਫ਼ ਕਰ ਦਿਓ। ਮਲਕੀਤ ਕੌਰ ਕਹਿੰਦੀ, ਮਾਫ਼ ਕਰਿਓ ਭੈਣ ਜੀ, ਇਹ ਹੁਣ ਬੱਚੇ ਨਹੀਂ ਰਹੇ, ਇੱਕ ਬੱਚੇ ਦੇ ਮਾਂ-ਪਿਓ ਬਣਨ ਵਾਲੇ ਨੇ ਤੇ ਉਦੋਂ ਤੁਸੀਂ ਕਿਉਂ ਨਹੀਂ ਬੋਲੇ ਜਦੋਂ ਇਹ ਮੇਰੇ ਨਾਲ ਇਸ ਤਰ੍ਹਾਂ ਦਾ ਵਿਵਹਾਰ ਕਰ ਰਹੇ ਸੀ? ਕਿਉਂਕਿ ਤੁਸੀਂ ਵੀ ਕੱਲ੍ਹ ਤੋਂ ਘਰ ਵਿੱਚ ਸਭ ਕੁਝ ਵੇਖ ਹੀ ਰਹੇ ਹੋ, ਇਸ ਲਈ ਮੈਂ ਹੋਰ ਕੁਝ ਨਹੀਂ ਸੁਣਨਾ ਚਾਹੁੰਦੀ। ਆਪਣੀ ਧੀ ਤੇ ਜਵਾਈ ਨੂੰ ਕਹੋ ਕਿ ਆਪਣਾ ਬੰਦੋਬਸਤ ਕਿਤੇ ਹੋਰ ਕਰ ਲੈਣ, ਮੈਂ ਇਹਨਾਂ ਨੂੰ ਇਸ ਘਰ ਵਿੱਚ ਨਹੀਂ ਰੱਖ ਸਕਦੀ। ਮਲਕੀਤ ਕੌਰ ਨੇ ਆਪਣੀ ਕੁੜਮਣੀ ਦੇ ਸਾਹਮਣੇ ਹੱਥ ਜੋੜਦਿਆਂ ਹੋਇਆਂ ਕਿਹਾ। ਸਾਰਿਆਂ ਦੇ ਸਮਝਾਉਣ ਤੋਂ ਬਾਅਦ ਮਲਕੀਤ ਕੌਰ ਮੰਨਣ ਨੂੰ ਤਿਆਰ ਨਾ ਹੋਈ। ਕਾਫ਼ੀ ਦੇਰ ਸੋਚਣ ਤੋਂ ਬਾਅਦ ਇਹ ਫੈਸਲਾ ਲਿਆ ਗਿਆ ਕਿ ਪ੍ਰੀਤ ਨੂੰ ਉਸਦੀ ਮਾਂ ਪੇਕੇ ਲੈ ਜਾਵੇਗੀ ਤੇ ਉਸਦੀ ਡਿਲੀਵਰੀ ਵੀ ਉੱਥੇ ਹੀ ਹੋਵੇਗੀ। ਓਨੀ ਦੇਰ ਜਗਤਾਰ ਘਰ ਦਾ ਬੰਦੋਬਸਤ ਕਰ ਲਵੇਗਾ। ਜੇਕਰ ਬੰਦੋਬਸਤ ਨਾ ਵੀ ਹੋਇਆ ਉਦੋਂ ਤੱਕ ਉਸਨੂੰ ਘਰ ਦਾ ਕਿਰਾਇਆ ਦੇਣਾ ਪਵੇਗਾ। ਇਸ ਤਰ੍ਹਾਂ ਮਲਕੀਤ ਕੌਰ ਨੇ ਆਪਣੇ ਵਿਗੜੇ ਹੋਏ ਨੂੰਹ ਪੁੱਤ ਨੂੰ ਸਬਕ ਸਿਖਾਇਆ। ਹਾਂਜੀ ਦੋਸਤੋ, ਇਹ ਸੀ ਆਪਣੀ ਅੱਜ ਦੀ ਕਹਾਣੀ। ਉਮੀਦ ਹੈ ਤੁਹਾਨੂੰ ਇਹ ਕਹਾਣੀ ਪਸੰਦ ਆਈ ਹੋਵੇਗੀ। ਜੇ ਵੀਡੀਓ ਵਧੀਆ ਲੱਗੀ, ਲਾਈਕ ਸ਼ੇਅਰ ਕਰਨਾ, ਆਪਣੇ ਕੀਮਤੀ ਵਿਚਾਰ comment ਬਾਕਸ ਵਿੱਚ ਰੱਖਣੇ। ਮਿਲਦੇ ਹਾਂ ਕੱਲ੍ਹ ਨੂੰ ਕਿਸੇ ਹੋਰ ਨਵੀਂ ਕਹਾਣੀ ਦੇ ਨਾਲ। ਪੂਰੀ ਕਹਾਣੀ ਸੁਣਨ ਲਈ ਤੁਹਾਡਾ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਜੀ।